ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਉਤਸਵ ਨੂੰ ਅ, ਜਿਹੜਾ ਅ, ਕੀਤਾ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ। ਔਰ ਇਸ ਵਕਤ ਅਸੀਂ ਮਾਲਟਨ ਗੁਰੂ ਘਰ ਮਾਰਨਿੰਗ ਸਟਾਰ ਦੇ ਉੱਪਰ, ਔਰ ਜੇ ਤੁਸੀਂ ਮੇਰੇ ਪਿੱਛੇ ਦੇਖੋ, ਸੰਗਤਾਂ ਦਾ ਇਕੱਠ, ਠਾਠਾ ਮਾਰਦਾ ਇਕੱਠ, ਜਿਹੜਾ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਅ, ਹੋਈਆਂ ਸੰਗਤਾਂ ਦਾ ਇਕੱਠ। ਔਰ ਤੁਸੀਂ ਦੇਖ ਸਕਦੇ ਹੋ ਜਿੱਥੇ ਪਿੱਛੇ ਅ, ਆਪਣੇ ਮਾਲਟਨ ਗੁਰੂ ਘਰ ਤੋਂ ਇਹ ਅ, ਹਰ ਸਾਲ ਦੀ ਤਰ੍ਹਾਂ ਗੁਰੂ ਘਰ ਤੋਂ ਹੋ ਕੇ, ਮਾਰਨਿੰਗ ਸਟਾਰ ਤੋਂ ਹੋ ਕੇ, ਘੁੰਮ ਕੇ ਫਿਰ ਗੁਰੂ ਅ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਅ, ਵਾਪਸ ਆਉਣਗੇ। ਔਰ ਤੁਸੀਂ ਇਕੱਠ ਦੇਖ ਸਕਦੇ ਹੋ। ਔਰ ਜੇ ਗੱਲ ਕੀਤੀ ਜਾਵੇ ਅ, ਸੰਗਤਾਂ ਦੀ, ਔਰ ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਬਿਲਕੁਲ ਮੇਰੇ ਅ, ਪਿੱਛੇ ਆ ਔਰ ਸਾਹਮਣੇ ਆ ਜੀ। ਔਰ ਪੰਜ ਪਿਆਰਿਆਂ ਨੂੰ, ਜੇ ਮੈਂ ਕੈਮਰਾਮੈਨ ਨੂੰ ਕਹਾਂ ਬਈ ਪੰਜ ਪਿਆਰਿਆਂ ਨੂੰ ਅ, ਦਿਖਾਇਆ ਜਾਵੇ, ਦੇਖੋ ਕਿਸ ਤਰ੍ਹਾਂ ਜਿਹੜਾ ਗੁਰੂ ਦੇ ਸਾਜੇ ਸਿੰਘ ਪੰਜ ਪਿਆਰੇ ਕਿਦਾਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਔਰ ਜੇ ਸੰਗਤਾਂ ਦੇਖਿਆ ਜਾਵੇ, ਵਲੰਟੀਅਰ ਨੂੰ ਦੇਖਿਆ ਜਾਵੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਕ- ਅ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ। ਔਰ ਜੇ ਆਪਾਂ ਪੰਜਾਬੀਅਤ ਦੀ ਗੱਲ ਕੀਤੀ ਜਾਵੇ, ਪੰਜਾਬੀਆਂ ਦੀ ਗੱਲ ਕੀਤੀ ਜਾਵੇ, ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਬਈ ਸ਼ਾਇਦ ਹੀ ਕੋਈ ਐਸੀ ਜਗ੍ਹਾ, ਸ਼ਾਇਦ ਹੀ ਕੋਈ ਐਸਾ ਰਾਹ ਜਾਂ ਸ਼ਾਇਦ ਹੀ ਕੋਈ ਐਸੀ ਅ, ਸੜਕ ਹੋਵੇਗੀ ਜਿੱਥੇ ਭਰੀ ਨਜ਼ਰ ਨਹੀਂ ਆਊਗੀ, ਤਿਲ ਸਿੱਟਣ ਤੱਕ ਨੂੰ ਥਾਂ ਨਹੀਂ ਹੈ। ਇੱਥੇ ਹੀ ਰਹਿੰਦੇ ਹੋ ਲੋਕਲ ਕਿ ਬਾਹਰੋਂ ਆਏ ਹੋ?
ਅਸੀਂ ਬਾਹਰੋਂ ਆਏ ਹਾਂ।
ਤੇ ਨਗਰ ਕੀਰਤਨ ਪਹਿਲਾਂ ਵੀ ਦੇਖਿਆ ਕਿ ਹੁਣ ਹੀ ਦੇਖਿਆ?
ਨਹੀਂ, ਪਹਿਲਾਂ ਵੀ ਦੇਖਦੇ ਆ।
ਦੇਖਦੇ ਆ?
ਹਾਂ।
ਤੇ ਕੀ ਲੱਗਦਾ, ਜਿਵੇਂ ਆਪਣੇ ਲੋਕ ਨੇ, ਇੰਨਾ ਇਕੱਠ ਹੈ, ਤੇ ਕੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਆ, ਬਹੁਤ ਵਧੀਆ।
ਚੜ੍ਹਦੀ ਕਲਾ 'ਚ?
ਚੜ੍ਹਦੀਆਂ ਕਲਾਂ ਪੂਰੇ, ਹਾਂਜੀ।
ਤੇ ਇਹ ਜਿਵੇਂ ਜਿਵੇਂ ਆਪਣੇ ਲੋਕ ਵੱਧ ਰਹੇ ਨੇ, ਇਹਦੇ ਨਾਲ ਜਿਵੇਂ ਆਪਾਂ ਨੂੰ ਲੱਗ ਰਿਹਾ ਵੀ ਆਪਾਂ ਪੰਜਾਬ 'ਚ, ਪੰਜਾਬ 'ਚੋਂ ਆਏ, ਇੰਡੀਆ 'ਚੋਂ ਆਏ ਆ, ਤੇ ਇੱਥੇ ਫਿਰ ਆ ਕੇ ਕੋਈ ਵੱਖਰਾ ਮਹਿਸੂਸ ਹੁੰਦਾ ਕਿ ਹੁਣ?
ਨਾ ਨਾ ਜੀ, ਉਹ ਜਿੱਦਾਂ ਪੰਜਾਬ ਆ, ਪੰਜਾਬ ਹੀ ਲੱਗਦਾ ਸਾਨੂੰ ਤਾਂ ਹੁਣ।
ਅੱਛਾ ਜੀ।
ਬਹੁਤ ਵਧੀਆ ਆ, ਇਦੋਂ ਹੋਰ ਪ- ਵਧੀਆ ਕੀ ਲੱਗਣਾ।
ਤੁਸੀਂ ਕੀ ਕਹਿੰਦੇ ਹੋ ਬਜ਼ੁਰਗੋ?
ਬਾਜੀ ਚੜ੍ਹਦੀ ਕਲਾ, ਵਧੀਆ ਵਧੀਆ, ਠੀਕ, ਪੂਰੀ ਚੜ੍ਹਦੀ ਕਲਾ।
ਤੇ ਸੰਗਤਾਂ ਦਾ ਇਕੱਠ ਮਾਰਦਾ ਹੀ ਠਾਠਾ ਮਾਰਦਾ?
ਪੂਰਾ ਪੂਰਾ ਠਾਠਾ ਮਾਰਦਾ ਜੀ। ਸੰਯੋਗ, ਜਨਤਾ ਦਾ ਸੰਯੋਗ, ਸਹਿਯੋਗ ਨਾਲ।
ਤੁਸੀਂ ਬਾਈ ਜੀ ਕਿੰਨਵਾਂ ਦੇਖ ਰਹੇ ਹੋ?
ਮੇਰਾ ਜੀ ਤੀਸਰਾ ਨਗਰ ਕੀਰਤਨ ਹੈਗਾ ਇਸ ਸਾਲ ਦਾ। ਮੈਂ ਇਸ ਸਾਲ ਤੀਸਰਾ ਨਗਰ ਕੀਰਤਨ ਦੇਖ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ, ਆਪਣਾ ਬਿਲਕੁਲ ਆਪਣਾਪਨ ਲੱਗ ਰਿਹਾ ਜੀ।
ਸਟੂਡੈਂਟ ਹੋ ਤੁਸੀਂ?
ਮੈਂ ਸਟੂਡੈਂਟ ਹੈਗਾ ਜੀ ਇੱਥੇ।
ਫਰਕ ਤਾਂ ਨਹੀਂ ਮਹਿਸੂਸ ਹੁੰਦਾ ਜਿਵੇਂ ਕੋਈ ਬੰਦਾ ਮਿਸ ਕਰ ਦਿੰਦਾ, ਮੈਂ ਇੰਡੀਆ 'ਚੋਂ ਆ ਗਿਆ, ਇੱਥੇ ਆ ਗਿਆ ਪੰਜਾਬ 'ਚੋਂ?
ਨਾ ਨਾ ਜੀ, ਬਿਲਕੁਲ ਵੀ ਨਹੀਂ। ਇੱਥੇ ਆ ਕੇ ਆਪਣਾ ਫੀਲ ਹੁੰਦਾ ਜੀ। ਸਾਰੇ ਬਹੁਤ ਸਪੋਰਟਿਵ ਹੈਗੇ ਆ, ਵੱਧ ਚੜ ਕੇ ਗੁਰਦੁਆਰੇ ਵਾਲੇ ਬਹੁਤ ਸਪੋਰਟ ਕਰਦੇ ਹੈਗੇ ਜੀ ਇੰਟਰਨੈਸ਼ਨਲ ਸਟੂਡੈਂਟਸ ਨੂੰ। ਇਸ ਵਾਰ ਬਹੁਤ ਚੜ੍ਹਦੀ ਕਲਾ 'ਚ, ਸਾਰੇ ਚੜ੍ਹਦੀ ਕਲਾ 'ਚ ਆਪਣਾ ਸਪੋਰਟ ਕਰਦੇ ਹੈਗੇ ਸਟੂਡੈਂਟਸ ਨੂੰ, ਤੇ ਬਹੁਤ ਵਧੀਆ ਮਹਿਸੂਸ ਹੁੰਦਾ।
ਧੰਨਵਾਦ ਜੀ।
ਮੈਂ ਕਹਿੰਦਾ ਸਾਨੂੰ ਥੋੜਾ ਜਿਹਾ ਹੈਗਾ ਡਾਊਟ ਜਿਹਾ ਵੀ ਜਿਵੇਂ ਗੱਡੀਆਂ ਗੁੱਡੀਆਂ ਚੋਰੀ ਹੁੰਦੀਆਂ, ਇੱਥੋਂ ਬੜਾ ਖਤਰਾ ਹੈ ਨਾ।
ਹਾਂਜੀ।
ਤੇ ਇਹ ਗਵਰਨਮੈਂਟ ਇਹ ਕੁਛ ਨਹੀਂ ਕਰਦੀ ਗੀ, ਸੁਧਾਰ ਇਹਦੇ ਵਿੱਚ ਕਰੇ ਪੁਲਿਸ, ਕੋਈ ਨ- ਕਾਨੂੰਨ ਬਣਾਵੇ। ਜਿਹੜਾ ਬੰਦਾ ਫੜ ਲਿਆ ਉਹਨੂੰ ਹੱਥ ਨੂੰ ਛੱਡ ਦਿੰਦੇ, ਉਹ ਫਿਰ ਦੂਜੇ ਬਾਰਾਂ ਬਾਰਾਂ ਅਪਰਾਧ ਕਰੀ ਫਿਰਦੇ ਆ, ਉਹਨਾਂ ਦਾ ਕੋਈ ਬਣਾਵੇ ਹੁਣ।
ਮਤਲਬ ਤੁਸੀਂ ਕਹਿੰਦੇ ਵੀ ਚੰਗੇ ਭਲੇ ਕੈਨੇਡਾ ਨੂੰ ਖਰਾਬ ਨਾ ਕਰੋ।
ਹਾਂ ਹਾਂ, ਚੰਗੇ ਭਲੇ ਖਰਾਬ ਨੂੰ ਹੁਣ ਜਿਵੇਂ ਜਿਵੇਂ
ਹਾਂਜੀ ਹਾਂਜੀ।
ਇੰਡੀਆ ਦੇ ਵਿੱਚ ਚੋਰੀਆਂ ਕਿਹੜੀਆਂ ਨਹੀਂ ਹੁੰਦੀਆਂ, ਉੱਥੇ ਵੀ ਚੋਰੀਆਂ ਹੁੰਦੀਆਂ।
ਹੁਣ ਨਹੀਂ ਨਹੀਂ ਐ ਥੋੜ੍ਹਾ ਹੁੰਦੀਆਂ ਜਿਵੇਂ ਇੱਥੇ ਹੁੰਦੀਆਂ
ਨਹੀਂ ਨਹੀਂ, ਚੋਰੀਆਂ ਸਾਰੀ ਜਗ੍ਹਾ ਹੈਗੀਆਂ।
ਆ। ਜਿਵੇਂ ਇੱਥੇ ਹੁਣ ਜਿਹੋ ਜਿਹਾ ਇੱਥੇ ਪਹਿਲਾਂ ਮਾਹੌਲ ਸੀ, ਉਹੋ ਜਿਹਾ ਹੈ ਨਹੀਂਗਾ ਹੁਣ।
ਠੀਕ ਆ, ਬਹੁਤ ਵਧੀਆ ਮਾਹੌਲ ਹੈ ਇੱਥੇ।
ਜਿਵੇਂ ਪਹਿਲਾਂ ਸੀਗਾ ਨਾ, ਉਹੋ ਜਿਹਾ ਹੈ ਨਹੀਂਗਾ ਹੁਣ। ਤਾਂ ਗੱਡੀਆਂ ਦੇ ਉੱਤੇ ਖੜ ਖੜ ਕੇ ਇਹਦੇ ਲਲਕਾਰੇ ਮਾਰਦੇ ਆ।
ਬਸ ਮੈਂ ਸਟਰਗਲ ਦੇ ਬਾਰੇ ਗੱਲ ਕਰਨੀ ਚਾਹਾਂਗਾ ਜੀ। ਥੋੜਾ ਜਿਹਾ ਸਟੂਡੈਂਟ ਨੂੰ ਸਟਰਗਲ ਹੁੰਦਾ ਸਟਾਰਟਿੰਗ 'ਚ ਆ ਕੇ, ਬਟ ਜਿੱਦਾਂ ਆਪਾਂ ਅ, ਕੀ ਕਹਿੰਦੇ, ਅਗਰ ਆਪਾਂ ਆਪਣੀ ਪਹਿਲੇ ਤੋਂ ਇੰਡੀਆ ਤੋਂ ਕੋਈ ਸਕਿੱਲ ਸਿੱਖ ਕੇ ਆਉਂਦੇ ਆ ਤਾਂ ਈਜ਼ੀਲੀ ਜੌਬ ਮਿਲ ਸਕਦੀ ਹੈ। ਇੱਥੇ ਕੋਈ ਜੌਬ ਲੈਣਾ ਕੋਈ ਵੱਡੀ ਮੁਸ਼ਕਿਲ, ਕੋਈ ਵੱਡੀ ਟਾਸਕ ਨਹੀਂ ਹੈਗਾ। ਜੌਬ ਈਜ਼ੀਲੀ ਮਿਲ ਜਾਂਦੀ ਹੈ ਅਗਰ if you have any skills in a background in your background country, ਤਾਂ ਈਜ਼ੀਲੀ ਜੌਬ ਮਿਲ ਜਾਂਦੀ। ਕਈ ਸਟੂਡੈਂਟ ਕਹਿੰਦੇ ਕਿ ਬਈ ਜੌਬਸ ਨਹੀਂ ਹੈਗੀ, ਜੌਬਸ ਨਹੀਂ ਹੈਗੀ, ਜੌਬਸ ਦਾ ਬੜਾ ਬੁਰਾ ਹਾਲ ਹੈ। ਤੇ ਮੈਂ ਉਹਨਾਂ 'ਚ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਕਿ ਬਈ ਥੋੜੀ ਜੀ ਆਪਣੀ ਸਕਿੱਲਸ ਵੱਲ ਇੰਪਰੂਵ ਕਰੋ, ਆਪਣੇ ਅੰਦਰ ਕੋਈ ਸਕਿੱਲ ਲੈ ਕੇ ਆਓ ਤੇ ਜੌਬਸ ਹੈਗੀਆਂ ਨੇ, ਐਸੀ ਗੱਲ ਨਹੀਂ ਹੈ।
ਮਤਲਬ ਰਹਿਣ ਨੂੰ ਕੰਟਰੀ ਬਹੁਤ ਵਧੀਆ, ਪਰ ਕੁਝ ਲੋਕਾਂ ਦੀ ਵਜ੍ਹਾ ਨਾਲ ਸਾਰੇ ਬਦਨਾਮ ਹੋ ਰਹੇ ਨੇ।
ਹਾਂ ਹਾਂ, ਸਾਰੇ ਹੋ ਰਹੇ ਆ ਕੁਛ ਕੁਛ।
ਹਾਂਜੀ ਹਾਂਜੀ ਹਾਂਜੀ। ਨਹੀਂ, ਲਿਵਿੰਗ ਲਿਵਿੰਗ ਸਟੈਂਡਰਡ ਬਹੁਤ ਵਧੀਆ ਇਸ ਕੰਟਰੀ ਦਾ, ਅੱਛੇ ਰੂਲਸ ਐਂਡ ਰੈਗੂਲੇਸ਼ਨ ਹੈਗੇ ਆ, ਬਟ ਸਾਨੂੰ ਸਾਨੂੰ ਫੋਲੋ ਕਰਨਾ ਹੈ, ਸਾਨੂੰ ਫੋਲੋ ਕਰਨਾ ਚਾਹੀਦਾ ਕਿ ਰੂਲਸ ਰੈਗੂਲੇਸ਼ਨ ਵਧੀਆ ਹੈਗੇ ਆ।
ਉਹ ਤਾਂ ਵਧੀਆ, ਇੱਥੇ ਮੌਜਾਂ ਲੈਨੇ ਯਾਰ, ਗੱਲ ਹੀ ਕੋਈ ਨਹੀਂ, ਕੋਈ ਫਿਕਰ ਨਹੀਂ ਫਾਕਾ ਨਹੀਂ।
ਆਪਣੇ ਰੂਲ ਨਾ ਬਣਾਓ, ਕੰਟਰੀ ਦੇ ਹਿਸਾਬ ਨਾਲ ਚੱਲੋ।
ਆਪਣੇ ਰੂਲ ਨਾ ਬਣਾਓ ਜੀ। ਸਭ ਤੋਂ ਕੰਟਰੀ ਦੇ ਹਿਸਾਬ ਨਾਲ ਚੱਲੋਗੇ ਤਾਂ ਬਹੁਤ ਵਧੀਆ ਹੈਗੇ ਜੀ।
ਆਹੋ।
ਇੰਡੀਆ ਤੋਂ ਐਜ਼ ਅ ਕੰਪੈਰੀਜ਼ਨ ਇੰਡੀਆ ਤੋਂ ਬੈਸਟ ਹੈਗੀ ਹੈ, ਬਟ ਥੋੜੀ ਸਾਡੀ ਵੀ ਆਪਣੀਆਂ ਗਲਤੀਆਂ ਦੀ।
ਧੰਨਵਾਦ ਬਾਈ ਜੀ, ਧੰਨਵਾਦ ਜੀ।
ਸਤਿ ਸ੍ਰੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੇ ਇਹ ਕਿੰਨੇ ਕੁ ਸਾਲ ਹੋ ਗਏ ਦੇਖਦੇ ਹੋ ਨਗਰ ਕੀਰਤਨ ਜੀ?
ਇਹ ਹੋ ਗਏ ਜੀ ਮੈਨੂੰ ਚੌਵੀ ਪੱਚੀ ਸਾਲ ਆਪਣੇ ਆਏ ਨੂੰ ਕੈਨੇਡਾ, ਤਕਰੀਬਨ ਹਰ ਸਾਲ ਹੀ ਦੋ ਨਗਰ ਕੀਰਤਨ ਦੇਖੀ।
ਤੇ ਜੇ ਗੱਲ ਕੀਤੀ ਜਾਵੇ ਬਜ਼ੁਰਗੋ ਵੀ ਤੁਸੀਂ ਤਾਂ ਹੁਣ ਪੁਰਾਣੇ ਆਏ ਹੋਏ ਹੋ, ਜੇ ਨਗਰ ਕੀਰਤਨ ਦੀ ਸੰਗਤਾਂ ਦਾ ਜਿਹੜਾ ਇਕੱਠ ਆ ਦਿਨ ਪਰ ਦਿਨ ਇਹ ਵੱਧਦਾ ਹਰ ਸਾਲ ਕਿ ਉਨਾ ਹੀ ਰਹਿੰਦਾ ਜਾਂ ਘਟਦਾ?
ਪਿਛਲੇ ਜਿਹੜਾ ਕ- ਪਹਿਲਾਂ ਹੁਣ ਕ- ਅੱਗੇ ਨਗਰ ਕੀਰਤਨ ਸੀ, ਉਹਦੇ ਨਾਲੋਂ ਘੱਟ ਅੱਜ।
ਉਹਦੇ ਨਾਲੋਂ ਘੱਟ ਆ ਹਨਾ, ਜਦ ਕਿ ਛੁੱਟੀ ਦਾ ਵੀ ਦਿਨ ਹੈ।
ਪਹਿਲਾਂ ਪਹਿਲਾਂ ਵੱਧਦਾ ਰਿਹਾ। ਹਾਂ, ਪਤਾ ਨਹੀਂ।
ਹਾਂ, ਕਈ ਲੋਕ ਬਾਹਰ ਗਏ ਹੁੰਦੇ ਆ ਰੁਝਾਨ।
ਹਾਂ ਹਾਂ, ਚਲੋ ਕਿਸੇ ਕਾਰਨ ਕਰਕੇ ਵੀ ਹੋ ਸਕਦਾ, ਤੇ ਪਰਮਾਤਮਾ ਨੂੰ ਪਤਾ ਵੀ ਕਿਉਂ ਘੱਟ ਆ।
ਪਰ ਜੇ ਆਪਾਂ ਹਾਂ ਪਰ ਜੇ ਆਪਾਂ ਦੇਖਿਆ ਜਾਵੇ ਜੀ, ਜੇ ਆਪਾਂ ਕੰਪੇਅਰ ਕਰੀਏ ਪਿੱਛੇ ਇੰਡੀਆ ਤੇ ਇੱਥੋਂ ਪੰਜਾਬ 'ਚ ਵਿੱਚ, ਉੱਥੇ ਇੰਨਾ ਇਕੱਠ ਹੁੰਦਾ ਹੀ ਤੁਹਾਡੇ ਹਿਸਾਬ ਨਾਲ? ਪਿੰਡਾਂ ਪੁੰਡਾਂ 'ਚ ਤਾਂ ਛੱਡੋ ਜੇ ਬਾਹਰ
ਨਹੀਂ, ਉੱਥੇ ਪਿੰਡਾਂ 'ਚ ਇੰਨਾ ਘੱਟ ਨਹੀਂ ਹੁੰਦਾ। ਇੱਥੇ ਤਾਂ ਸੰਗਤ ਆਪਣੇ ਆਪ ਅਮ, ਕੈਨੇਡਾ ਆਈ ਬਹੁਤ ਦੁਨੀਆ ਗਈ ਜੀ ਸਾਰੀ, ਮਤਲਬ ਥੋੜਾ ਜਿਹਾ ਵੇਲ ਵੀ ਹੁੰਦਾ, ਬਾਰ ਐਤਵਾਰ ਸ਼ਨੀਚਰ ਸ਼ਨੀਚਰ ਐਤਵਾਰ ਵੇਲ ਕਰਕੇ ਵੀ ਇਕੱਠ ਬਹੁਤ ਹੋ ਜਾਂਦਾ। ਹਾਂ, ਇਹੀ ਕਾਰਨ ਹੈ ਕੁਛ।
ਪਰ ਇਹ ਕਿਤੇ ਮਤਲਬ ਕਹਿਣ ਦਾ ਮੇਰਾ ਮਤਲਬ ਹੈ ਵੀ ਜੇ ਪਿੱਛੇ ਨੂੰ ਆਪਾਂ ਤਾਂ ਇੱਥੇ ਦੇਖਿਆ ਜਾਵੇ ਸੰਗਤ ਉੱਥੇ ਨਾਲੋਂ ਇੱਥੇ ਜ਼ਿਆਦਾ ਹੁੰਦੀ ਹੈ, ਪਿੰਡਾਂ 'ਚ ਵੀ ਹੁਣ ਤਾਂ ਘਟਦੀ ਜਾਂਦੀ ਆ। ਇਹ ਕੀ ਅਸੀਂ ਮਤਲਬ ਸਾਡੇ ਜਿਹੜੀ ਸਿੱਖਿਆ ਜਿਹੜੀ ਉਹ ਘਟਦੀ ਜਾਂਦੀ ਹੈ ਦਿੱਤੀ ਵੀ ਗੁਰੂ ਦੇ ਲੜ ਲੱਗਣਾ ਚਾਹੀਦਾ ਕਿ ਵੈਸੇ ਹੀ ਲੋਕ ਰੁਝਾਵਿਆਂ ਰੁਝੇਵਿਆਂ ਦੇ ਕਰਕੇ ਇਦਾਂ ਹੋ ਗਿਆ?
ਰੁਝੇਵੇਂ ਨਹੀਂ ਜੀ ਬਹੁਤੇ ਹੈਗੇ, ਸਿੱਖਿਆ ਵੀ ਬਥੇਰੀ ਆ, ਪਰ ਲੋਕਾਂ ਦੀ ਜਿਵੇਂ ਕਹਿੰਦੇ ਦਿਲ ਦਿਲਚਸਪੀ ਘਟੀ ਜਾਂਦੀ ਆ ਆ ਜਾਂਦੀ। ਦਾਨ ਕਰਨ ਵਾਲੇ ਜਿਹੜੇ ਨੇ ਉਹ ਪੈਸਾ ਲੋਕਾਂ ਕੋਲ ਬਹੁਤ ਆ ਪਹਿਲਾਂ ਨਾਲੋਂ, ਜਿਹੜੇ ਦਾਨ ਕਰਨ ਵਾਲੇ ਉਹ ਖੁੱਲ੍ਹਾ ਦਾਨ ਕਰਦੇ ਆ, ਜਿਹੜੇ ਦੂਜੇ ਪਾਸੇ ਆ ਉਹ ਦੂਰ।
ਆਹੋ, ਥੋੜ੍ਹਾ ਥੋੜ੍ਹਾ ਜਿਹਾ, ਹਾਂ।
ਦਾਨ ਕਰਦੇ।
ਜਿਵੇਂ ਹੁਣ ਪਿੰਡਾਂ ਦੇ ਵਿੱਚ ਵੀ ਅਸੀਂ ਨਗਰ ਕੀਰਤਨ ਦਾ, ਸਾਡੇ ਪਿੰਡ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਉਂਦੇ ਆ ਚੌਵੀ, ਪੱਚੀ, ਛੱਬੀ ਜਨਵਰੀ ਨੂੰ, ਅਸੀਂ ਤਕਰੀਬਨ ਹਰ ਸਾਲ ਜਾਂਦੇ ਹਾਂ ਅਤੇ ਉੱਥੇ ਵੀ ਇਸ ਤਰ੍ਹਾਂ ਹੀ ਆ ਅਤੇ ਲੋਕ ਸੇਵਾ ਬਹੁਤ ਕਰਦੇ ਆ, ਜਿਸ ਤਰ੍ਹਾਂ ਸਟਾਲ ਬਹੁਤ ਲਾਉਂਦੇ ਆ।
ਹਾਂ ਹਾਂ ਜੀ ਜੀ ਹੂੰ ਹੂੰ ਹਾਂ ਹਾਂ
ਪਹਿਲਾਂ ਨਹੀਂ ਸੀ ਲਾਉਂਦੇ, ਪਹਿਲਾਂ ਨਾਲੋਂ ਖਰਚ ਲੋਕ ਵੱਧ ਕਰਦੇ ਆ, ਇਸ ਤਰ੍ਹਾਂ ਸਟਾਲਾਂ ਦੇ ਖਰਚ ਵੱਧ ਕਰਦੇ ਆ।
ਹਾਂ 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 ਪਰ ਗੱਲ ਇਹ ਆ ਵੀ ਸਟਾਲਾਂ ਨਾਲੋਂ ਜ਼ਿਆਦਾ ਆਪਾਂ ਨੂੰ ਮੇਰੇ ਹਿਸਾਬ ਨਾਲ ਆਪਾਂ ਨੂੰ ਜਿਹੜੀ ਗੁਰੂ ਦੀ ਦਿੱਤੀ ਸਾਡੀ ਇਹ ਦਿੱਤੀ, ਜਿਹਨੂੰ ਕਹਿ ਦਈਏ ਆਪਾਂ ਵੀ ਸਿੱਖਿਆ ਵੰਡਣੀ ਚਾਹੀਦੀ ਹੈ, ਗੁਰੂ ਦੀ ਜਿਹੜੀ ਆਪਣੇ ਬਾਣੀ ਆ ਉਹ ਵੱਧ ਤੋਂ ਵੱਧ ਪੜ੍ਹੋ। ਇਹਨੂੰ ਅਸੀਂ ਛੱਡ ਕੇ ਕੁਝ ਹੋਰ ਹੀ ਕਰਨ ਲੱਗ ਗਏ ਆ।
ਕੀ ਕੀ ਤੁਹਾਡਾ ਖਿਆਲ ਆ, ਮੈਂ ਤੁਹਾਡੇ ਤੇ ਵੀ ਸਵਾਲ ਕਰਦਾ, ਕੀ ਤੁਹਾਡਾ ਖਿਆਲ ਆ ਬਈ ਬਾਣੀ ਤੇ ਕੋਈ ਅਮਲ ਕਰਦਾ?
ਨਹੀਂ ਜੀ, ਕਰ ਮੈਂ ਤਾਂ ਖੁਦ ਕਹੀ ਜਾਂਦਾ ਜੀ।
ਨਹੀਂ, ਮੈਂ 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 ਅਸੀਂ ਸਾਡਾ ਜਿਹੜਾ ਪਿੰਡ ਮਕਾਨ ਆ, ਇੱਕ ਪਾਸੇ ਬੀਹੀ ਦੇ ਜਿਹੜਾ ਰਸਤਾ ਹੁੰਦਾ ਛੋਟਾ ਪਤਲਾ, ਬੀਹੀ ਦੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਆ, ਇੱਧਰਲੇ ਪਾਸੇ ਸਾਡਾ ਪਿੰਡ।
ਹਾਂ
ਪੂਰੇ ਹੁਣ ਵੀ ਇੱਥੇ ਵੀ ਉੱਥੇ ਵੀ ਚਾਰ ਵਜੇ ਜਾਗ ਆਉਂਦੀ ਜਦੋਂ ਭਾਈ ਬੋਲਦਾ। ਪਰ ਜਿਵੇਂ ਤੁਸੀਂ ਕਹਿੰਦੇ ਹੋ ਲੇਸ ਕਿਸੇ ਤੇ ਨਹੀਂ, ਦਿਖਾਵਾ ਸਭ ਕਰਦੇ ਆ।
ਹੂੰ
ਵੱਡੇ ਵੱਡੇ ਸੰਤਾਂ ਨਾਲ ਵੀ ਬਾਹਰ ਆ, ਬਸ ਕਿਸੇ ਗੱਲ ਫੋਲਣ ਦੀ ਲੋੜ ਨਹੀਂ, ਆਹ ਫੋਲਣ ਦੀ ਲੋੜ ਨਹੀਂ, ਜਿੱਥੇ ਹੈਗਾ ਮੁੱਖ ਇੱਕੋ ਹੀ ਚੀਜ਼ ਆ, ਪੈਸਾ, ਬਸ।
ਮੈਂ ਸਮਝ ਗਿਆ ਜੀ। ਹਾਂਜੀ ਹਾਂਜੀ ਹਾਂ ਬਸ ਸਮਝ ਗਿਆ ਜੀ।
ਆਹ
ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਕਿੱਥੋਂ ਹੋ ਜੀ?
ਪਟਿਆਲਾ ਸ਼ਹਿਰ ਤੋਂ ਹੈ।
ਕਿਹੜੇ ਸ਼ਹਿਰ ਤੋਂ? ਇਹ ਤੁਸੀਂ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਦੇਖ ਲਿਆ?
ਹਾਂਜੀ, ਪਹਿਲੀ ਵਾਰੀ।
ਪਹਿਲੀ ਵਾਰੀ ਦੇਖਿਆ।
ਹਾਂਜੀ ਹਾਂਜੀ।
ਕੀ ਫਰਕ ਲੱਗਿਆ ਜੀ? ਜਿਵੇਂ ਬਜ਼ੁਰਗ ਕਹਿੰਦੇ ਆ ਵੀ ਥੋੜਾ ਜਿਹਾ ਲੋਕਾਂ ਦਾ ਰੁਝੇਵਾਂ ਥੋੜਾ ਜਿਹਾ, ਮਤਲਬ ਆਪਣੇ ਕੰਮਕਾਰ ਕਿੱਤੇ ਵੱਧ ਗਏ ਨੇ ਤੇ ਗੁਰੂ ਦੇ ਲੜ ਘੱਟ ਲੱਗਦੇ ਲੱਗਦੇ ਆ। ਇਹ ਨਹੀਂ ਗੱਲ ਨਾ ਸਾਰੇ ਲੈਂਦੇ ਨੇ, ਪਰ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਇਕੱਠ ਜਿਹਾ ਆਹ ਦਿਨਾਂ 'ਚ, ਜਿਵੇਂ ਤਿੰਨ ਦਿਨਾਂ ਦੀ ਛੁੱਟੀਆਂ ਨੇ, ਇੱਥੇ ਤਾਂ ਕਿਲੋਮੀਟਰਾਂ 'ਚ ਇਕੱਠ ਹੋਣਾ ਚਾਹੀਦਾ ਸੀ, ਕਿਉਂਕਿ ਇਹਨਾਂ ਨੂੰ ਚੌਵੀ ਪੱਚੀ ਸਾਲ ਹੋ ਗਏ, ਸਾਨੂੰ ਵੀ ਦੇਖਦੇ ਨੂੰ ਵੀਹ ਸਾਲ ਹੋ ਗਏ। ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਠੀਕ ਹੈ ਜੀ, ਚਲੋ ਵੈਸੇ ਘੱਟ ਆ ਜੀ ਇਕੱਠ ਜੀ।
ਹੂੰ
ਸਾਡੇ ਪੰਜਾਬ 'ਚ ਆਪਣੇ 'ਚ ਬਹੁਤ ਹੁੰਦਾ, ਇਸ ਤਾਂ ਪਹਿਲੀ ਵਾਰ ਦੇਖ ਰਿਹਾ ਇੱਥੇ ਵੈਸੇ।
ਹੂੰ
ਹੁਣ ਤਾਂ ਪਹਿਲੀ ਵਾਰੀ ਬਹੁਤ ਲੱਗ ਰਿਹਾ ਵੈਸੇ, ਦੱਸ ਰਹੇ ਆ ਵੀ ਪਹਿਲਾਂ ਬਹੁਤ ਹੁੰਦਾ ਇਕੱਠ, ਐਤਕੀ ਘੱਟ ਆ ਜੀ।
ਹਾਂ। ਪਰ ਪੰਜਾਬ ਦੀ ਕਮੀ ਤਾਂ ਨਹੀਂ ਮਹਿਸੂਸ ਹੁੰਦੀ? ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇਹ ਦੱਸੋ, ਤੁਸੀਂ ਤਾਂ ਨਵੇਂ ਹੋ।
ਪੰਜਾਬ ਤਾਂ ਪੰਜਾਬ ਹੀ ਹੈ ਜੀ।
ਹਾਂ ਹਾਂ ਨਹੀਂ ਨਹੀਂ ਜਿਵੇਂ ਨਹੀਂ ਉਹ ਤਾਂ ਮੈਨੂੰ ਪਤਾ ਆਪਣਾ ਪਿਆਰ ਆ ਉੱਥੇ, ਦਿਲ ਆਪਣਾ ਉੱਥੇ ਆ, ਪਰ ਜਿਵੇਂ ਆਪਣੀਆਂ ਸੰਗਤਾਂ, ਆਪਣੇ ਲੋਕ ਦੇਖ ਕੇ, ਬਜ਼ੁਰਗ ਆ, ਬੱਚੇ ਆ, ਮਾਤਾਵਾਂ, ਭੈਣਾਂ ਸਾਰੀਆਂ ਨੇ, ਇਹਨਾਂ ਨੂੰ ਦੇਖ ਕੇ ਲੱਗਦਾ ਕੁਝ ਥੋੜਾ ਜਿਹਾ ਵੀ ਨਹੀਂ ਯਾਰ ਚੱਲ ਕੋਈ ਨਾ ਉੱਥੋਂ ਆ ਤਾਂ ਗਏ, ਪਰ ਆਪਣਾ ਉਹੋ ਜਿਹਾ ਹੀ ਮਾਹੌਲ ਹੈ?
ਹਾਂ ਜੀ ਹਾਂ, ਉਹਦੀ ਤਾਂ ਕਮੀ ਤਾਂ ਹਮੇਸ਼ਾ। ਨਾ, ਮਾਹੌਲ ਉੱਦਾਂ ਦਾ ਹੀ ਹੈ ਸਮਕਾ ਉਰੇ ਬੁਲਾਉਂਦੇ ਹਾਂ, ਹਰੇਕ ਬਜ਼ੁਰਗ ਬੁਲਾਉਂਦਾ ਜੀ, ਇੱਜ਼ਤ ਕਰਦੇ ਆ ਉਰੇ ਜੀ, ਬਹੁਤ ਵਧੀਆ ਲੱਗਦਾ ਜੀ ਆਪਣਾ ਨੂੰ ਮਿਲ ਕੇ ਜੀ।
ਹਾਂ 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 ਉੱਥੇ ਉੱਥੇ ਤਾਂ ਮੇਰੇ ਹਿਸਾਬ ਨਾਲ ਆਪਾਂ ਪਿੰਡ ਤੱਕ ਸੀਮਿਤ ਰਹਿੰਦੇ ਤਾਂ ਹਰ ਜ਼ਿਲ੍ਹੇ ਦਾ ਬੰਦਾ ਇੱਥੇ ਤਾਂ।
ਹਾਂ ਜੀ ਹਾਂ ਜੀ ਹਾਂ ਜੀ। ਨਾ ਉਰੇ ਉਰੇ ਤਾਂ ਹਰੇਕ ਬੁਲਾਉਂਦਾ ਜੀ, ਆਉਂਦੇ ਜਾਂਦੇ ਹਰੇਕ ਬੁਲਾ ਕੇ ਲੰਘਦਾ ਜੀ, ਬਹੁਤ ਵਧੀਆ ਲੱਗਦਾ ਜੀ।
ਹਾਂਜੀ ਹਾਂ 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 ਮਹਿਸੂਸ ਨਹੀਂ ਹੋ ਰਿਹਾ?
ਇਸ ਕਰਕੇ ਮਹਿਸੂਸ ਨਹੀਂ ਹੋ ਰਿਹਾ ਜੀ ਇਸ ਚੀਜ਼ ਦਾ। ਹਾਂਜੀ ਹਾਂ, ਇਸ ਕਰਕੇ।
ਖੁਸ਼ ਹੋ?
ਹਾਂਜੀ ਹਾਂਜੀ, ਖੁਸ਼ ਹਾਂ ਜੀ ਪੂਰਾ ਜੀ।
ਹਾਂ, ਕੈਨੇਡਾ ਚੰਗਾ ਲੱਗਿਆ?
ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ ਜੀ ਕੈਨੇਡਾ।
ਹਾਂਜੀ ਬਜ਼ੁਰਗ
ਹਾਂਜੀ, ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਵੀ ਮੈਂ ਤਾਂ ਜਦੋਂ ਅਸੀਂ ਹਰ ਇੱਕ ਸਾਲ ਇੰਡੀਆ ਜਾਂਦੇ ਹਾਂ ਤੇ ਨਾ ਉੱਥੇ ਛੇ ਮਹੀਨਿਆਂ ਦਾ ਪਤਾ ਲੱਗਦਾ ਵੀ ਕਦ ਲੰਘ ਗਏ, ਨਾ ਇੱਥੇ ਲੰਘਦਾ, ਇੱਕੋ ਇੱਕ ਉਹਦਾ ਬਸ ਹੁਕਮ ਉਹ ਹਾਂ, ਬਹੁਤ ਵਧੀਆ ਟਾਈਮ ਲੰਘਦਾ, ਠਾਠਾਂ ਮਾਰਦੇ ਆ ਇੱਥੇ ਵੀ ਉੱਥੇ ਵੀ।
ਜੀ, ਹਾਂ ਹੁਕਮ ਅਨਜਲ ਅਨਜਲ ਦੀ ਗੱਲ ਹੈ ਜੀ, ਉੱਥੇ ਵੀ ਆ ਅਣਜਲ ਦੀ ਗੱਲ ਹੈ ਜੀ।
ਹਾਂ, ਅੰਜਲ ਦੀ ਗੱਲ ਹੈ, ਬਸ ਬਸ।
ਠੀਕ ਆ ਬਜ਼ੁਰਗੋ, ਧੰਨਵਾਦ ਜੀ, ਧੰਨਵਾਦ ਬਾਈ ਜੀ।
ਨਾ, ਉਹ ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਇਹ ਪਤਾ ਹੀ ਨਹੀਂ ਲੱਗਦਾ ਵੀ ਕਿ ਇੱਥੇ ਛੇ ਮਹੀਨੇ ਕਦੋਂ ਲੰਘ ਗਏ, ਛੇ ਮਹੀਨੇ ਉੱਥੇ। ਅਸੀਂ ਹਰ ਇੱਕ ਸਾਲ ਜਾਂਦੇ ਹਾਂ ਤੇ ਕਿਉਂ ਆ, ਅਸੀਂ ਦੋਨੇ ਪੈਨਸ਼ਨਰ ਹਾਂ ਉੱਥੇ ਤੇ ਚ- ਪਰਮਾਤਮਾ ਦੀ ਕਿਰਪਾ ਬ- ਆਹੋ, ਉਹਦੇ ਸ਼ੁਕਰਗੁਜ਼ਾਰ ਆ।
ਆ ਠੀਕ ਆ ਜੀ। ਹਾਂਜੀ ਹਾਂਜੀ। ਬਸ, ਨਹੀਂ ਨਹੀਂ, ਬਿਲਕੁਲ ਜੀ, ਪ੍ਰਮਾਤਮਾ ਦੀ ਕਿਰਪਾ ਜੀ।
ਔਖਿਆਈ ਬਥੇਰੀ ਕੱਟੀ ਆ, ਹੁਣ ਸੌਖੇ ਬਥੇਰੇ ਆ ਪੈਸੇ ਪੱਖੋਂ, ਹਾਂ।
ਪਰ ਉਹ ਲੋਕਾਂ ਨੂੰ ਕੀ ਕਹੋਗੇ ਬਜ਼ੁਰਗੋ, ਜਿਹੜੇ ਜਿਵੇਂ ਹੁਣ ਇੱਥੇ ਬੱਚੇ ਆ ਜਾਂ ਹੋਰ ਵੀ ਕਈ ਲੋਕੀ ਆਉਂਦੇ ਨੇ, ਜਿਹੜੇ ਕਹਿੰਦੇ ਆ ਜੀ ਅੱਜ ਕੱਲ੍ਹ ਕੈਨੇਡਾ 'ਚ ਮਹਿੰਗਾਈ ਬਹੁਤ ਹੋ ਗਈ। ਠੀਕ ਆ, ਹੋ ਗਈ, ਕੋਈ ਝੂਠ ਨਹੀਂ, ਸਭ ਕੁਝ ਹੁੰਦਾ ਵਾ, ਪਰ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਾਂ ਕਿਵੇਂ ਦੇਖਦੇ ਹੋ ਵੀ ਉਹ ਕਿਉਂ ਐਂ ਕਹਿੰਦੇ ਨੇ?
ਦੁੱਖ ਸੁੱਖ ਹੱਸ ਕੇ ਕੱਢਣਾ ਚਾਹੀਦਾ। ਅਸੀਂ ਵੀ ਅ, ਬਹੁਤ ਔਖੇ ਆਏ ਆ। ਅਸੀਂ ਜਦੋਂ ਪਹਿਲਾਂ ਆਏ ਆ, ਅਸੀਂ ਵੀ ਝੋਲੇ ਹੱਥਾਂ 'ਚ ਚੱਕ ਕੇ ਲੈ ਕੇ ਆਉਂਦੇ ਸੀ। ਮੇਰਾ ਖਿਆਲ ਆ ਉਸ ਵੇਲੇ ਹਰ ਕੋਈ ਗੱਡੀ ਹੁੰਦੀ ਸੀ, ਜਦੋਂ ਅਸੀਂ ਝੋਲਾ ਚੱਕ ਕੇ ਹੱਥਾਂ 'ਚ ਸੌਦੇ ਲੈ ਕੇ ਆਉਂਦੇ ਸੀ, ਸਾਡੇ ਵੱਲ ਲੋਕ ਦੇਖਦੇ ਹੁੰਦੇ ਸੀ। ਹੁਣ ਤਾਂ ਬਹੁਤ ਲੋਕ ਨੇ, ਅਸੀਂ ਉਹਨਾਂ ਵੱਲ ਦੇਖ ਕੇ ਹੱਸਦੇ ਆ ਵੀ ਅਸੀਂ ਵੀ ਕਿਸੇ ਵੇਲੇ ਇਸ ਤਰ੍ਹਾਂ ਆਉਂਦੇ ਸੀ।
ਕਦੇ ਹੱਸਦੇ ਹੁੰਦੇ। ਇਹ ਸਰਕਲ ਆ ਜੀ, ਇਹ ਚੱਲਣਾ ਇਦਾਂ ਹੀ ਚੱਲਣਾ,
ਸਰਕਲ। ਹੁਣ ਹੁਣ ਪਰਮਾਤਮਾ ਦੀ ਪੂਰੀ ਕਿਰਪਾ।
ਕਦੇ ਤੁਹਾਡੀ, ਕਦੇ ਮੇਰੀ, ਕਦੇ ਕਿਸੇ ਹੋਰ ਦੀ। ਠੀਕ ਆ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਧੰਨਵਾਦ ਜੀ ਤੁਹਾਡਾ।
ਸੋ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਬਜ਼ੁਰਗ ਆਪਣੇ, ਉਹਨਾਂ ਦੀਆਂ ਮਿੱਠੀਆਂ ਗੱਲਾਂ ਔਰ ਉਹਨਾਂ ਦੇ ਕਹਿਣ ਮੁਤਾਬਕ ਜਿਵੇਂ ਪਹਿਲਾਂ ਇਕੱਠ ਹੁੰਦੇ ਸੀ, ਠੀਕ ਆ, ਉਹਦੇ ਨਾਲ ਥੋੜਾ ਜਿਹਾ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਇੱਥੋਂ ਦੇ ਬਜ਼ੁਰਗ ਆ ਜਾਂ ਬੱਚੇ ਆ, ਉਹਨਾਂ ਨੇ ਕਿਹਾ ਵੀ ਅਹ, ਜਿਹੜਾ ਕੈਨੇਡਾ ਇਸ ਤਰ੍ਹਾਂ ਦਾ ਜਿਹੜਾ ਨਗਰ ਕੀਰਤਨ ਆ, ਉਹਦੇ ਵਿੱਚ ਸਾਨੂੰ ਮਿਲਣ ਜੁਲਣ ਦਾ ਮੌਕਾ ਮਿਲਦਾ ਹੈ ਔਰ ਇਹ ਦੇਖਣ ਨੂੰ ਮਿਲਦਾ ਵੀ ਸਾਡੀ ਜਿਹੜੀ ਤਦਾਦ ਆ, ਸਾਡੀ ਜਿਹੜੀ ਸਟਰੈਂਥ ਆ, ਉਹ ਕਿੱਡੀ ਵੱਡੀ ਆ, ਅਸੀਂ ਕਿੱਡੇ ਵੱਡੇ ਅਹ, ਰੂਪ ਦੇ ਵਿੱਚ ਇਸ ਕੰਟਰੀ ਦੇ ਵਿੱਚ ਆਏ ਆ। ਔਰ ਤੁਸੀਂ ਵੀ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਕਿਉਂਕਿ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਅਹ, ਬਾਬਾ ਬੁੱਢਾ ਜੀ ਕੰਨੀਓ ਪਹਿਲਾ ਪ੍ਰਕਾਸ਼ ਕੀਤੇ ਗਏ, ਉਹਦਾ ਅਹ, ਜਨਮ ਦਿਹਾੜਾ ਜੀ ਤੇ ਉਹਦਾ ਪ੍ਰਕਾਸ਼ ਪੁਰਬ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਮਿਸੀਸਾਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਉਤਸਵ ਨੂੰ।